ਆਪਦੀਆਂ ਕੱਟੀਆਂ ਪਾਲੀਆਂ ਹੋਈਆਂ ਝੋਟੀਆਂ ਸਾਡੇ ਦੋਨੇ।
ਜਮਾ ਕਰੂ।
ਹਾਂਜੀ, ਘਰ ਦੀਆਂ।
ਠੀਕ ਆ। ਠੀਕ ਆ।
ਨਿੱਕੀਆਂ ਨਿੱਕੀਆਂ ਲੈਂਦੀਆਂ ਸੀ, ਆਪਦੀਆਂ ਪਾਲੀਆਂ ਹੋਈਆਂ ਜੀ।
ਹਾਂ, ਠੀਕ। ਮਾਲਕ ਇੰਨੀ ਸਹਿਤੀ ਲੈਂਦੇ ਆ ਵੀ ਤੇਰਾਂ ਕਿਲੋ ਸਾਡੇ ਘਰੋਂ ਅਗਲਾ ਦੁੱਧ ਚੋ ਕੇ ਫੇਰ ਲੈ ਜੇ।
ਚੋ ਕੇ ਲੈ ਜਾਈ ਦੋ ਡੰਗ ਤੱਕ। ਹਾਂਜੀ,
ਆਹ ਦੇਖ ਲਓ, ਕੋਈ ਦੁੱਧ ਰੋਕਣ ਵਾਲਾ ਕੰਮ ਨਹੀਂ ਤੇ ਕਰਮ ਵਾਲੀ ਨੂੰ ਹਵਾਨਾ ਬਹੁਤ ਜ਼ਿਆਦਾ ਸੋਹਣਾ।
ਬਹੁਤ ਸੀਲ ਹੈ ਜੀ, ਕੋਈ ਉਹ ਨਹੀਂ।
ਹਾਂ ਹਾਂਜੀ ਬਾਈ ਜੀ, Ronak-Dairy ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਸ਼ੇਰਗੜ੍ਹ ਪਿੰਡ ਤੋਂ ਬਣਾ ਰਹੇ ਆ, ਅੰਕਲ ਹਰਮੰਦਰ ਦੇ ਘਰੋਂ ਦੋਸਤੋ। ਬਿਲਕੁਲ ਇੱਕ ਘਰੇਲੂ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਦੋ ਨਗ ਦੋਸਤੋ, ਦੋ ਨੀਲੀ ਰਾਵੀ ਦੀਆਂ ਆਪਾਂ ਤੁਹਾਨੂੰ ਝੋਟੀਆਂ ਦਿਖਾਵਾਂਗੇ, ਵਿਕਰੀ ਵਾਸਤੇ ਆ ਦੋਸਤੋ। ਕਿੰਨਵਾਂ ਕਿੰਨਵਾਂ ਸੂਆ, ਕੀ ਮੁੱਲ ਰੂ, ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, ਨੌ ਤਰੀਕ ਪਹਿਲਾ ਮਹੀਨਾ ਤੇ ਦੋ ਹਜ਼ਾਰ ਦੋਸਤੋ ਛੱਬੀ ਦੀ ਵੀਡੀਓ, ਨੌ ਜਨਵਰੀ ਦੀ।
ਪਹਿਲਾ ਮਹੀਨਾ।
ਆਜੋ ਆਪਾਂ ਇੱਕ ਨੰਬਰ ਆ ਝੋਟੀ ਤੋਂ ਸ਼ੁਰੂ ਕਰਦੇ ਆ। ਸੋ ਜਿਹੜੇ ਵੀ ਭਰਾ ਨੂੰ ਦੋਸਤੋ ਪਸੰਦ ਆਉਣਗਾ ਨਾ, ਮੇਰਾ ਵੀਰ ਬਣ ਕੇ ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਮਾਲਕਾਂ ਨਾਲ ਕਰ ਲਿਓ ਦੋਸਤੋ ਸੰਪਰਕ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਅੰਕਲ ਜੀ ਆਪਣਾ ਆ ਗਿਆ ਸ਼ੇਰ, ਨਾਲ ਨਾਲ ਕਿਹੜੇ ਆਪਣੇ?
ਸ਼ੇਰਗੜ੍ਹ, ਸ਼ੇਰਗੜ੍ਹ ਜੀ, ਕੋਟ ਸ਼ਮੀਰ ਤੋਂ ਛੇ ਕਿਲੋਮੀਟਰ ਦੂਰ।
ਬਸ ਠੀਕ ਆ, ਵੀ ਕੋਟ ਸ਼ਮੀਰ ਮੇਨ ਵੱਡਾ ਪਿੰਡ ਆ, ਸਾਰਾ ਪੰਜਾਬ ਹੀ ਜਾਣਦਾ ਹਨਾ।
ਹਾਂਜੀ ਹਾਂਜੀ।
ਦੋ ਨਗ ਆਏ ਹਨਾ ਜੀ ਸੇਲ ਵਾਲੇ?
ਹਾਂ, ਦੋ ਨਗ ਜੀ।
ਹਾਂ, ਤੇ ਇੱਕ ਨੰਬਰ ਜਿਹੜੀ ਆਹ ਝੋਟੀ ਆ ਜੀ, ਕਿੰਨਵਾਂ ਸੂਆ ਸੂਈ ਹੋਈ ਆ?
ਹਾਂ, ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ। ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਅੱਜ ਇਹਨੂੰ ਅਠਾਈ ਦਿਨ ਹੋ ਗਏ ਜੀ।
ਅਠਾਈ ਦਿਨ।
ਹਾਂਜੀ, ਮਗਰ ਕੱਟੀ ਹੈ ਜੀ ਬਾਦਲ ਦੀ।
ਠੀਕ ਆ। ਬੱਚਾ ਇਹਨੇ ਕੱਟੀ ਆ ਪਿੱਛੇ? ਬਾਦਲ ਬੁੱਲ ਦੀ ਦੋਸਤੋ ਪਿੱਛੇ ਕੱਟੀ ਆ।
ਹਾਂਜੀ ਤੇ ਹਾਂਜੀ, ਤੇਰਾਂ ਲੀਟਰ ਦੁੱਧ ਆ ਜੀ।
ਦੂਜਾ ਇਹ ਸੂਆ ਸੂਈ ਆ, ਤੇਰਾਂ ਲੀਟਰ ਹੁਣ ਦੁੱਧ ਆ।
ਦੁੱਧ ਆ, ਦੋ ਡੰਗ ਭਾਵੇਂ ਚੋ ਕੇ ਲੈ ਜਾਏ ਅਗਲਾ, ਵਧੀਆ ਘਰ ਦੀ ਝੋਟੀ ਪਾਲੀ ਹੋਈ ਹੈ।
ਹਾਂ ਠੀਕ ਆ, ਠੀਕ ਆ।
ਹਾਂਜੀ,
ਹੁਣ ਜਿਹੜੀ ਦੋਸਤੋ ਵੀਡੀਓ ਆ ਨਾ, ਉਹ ਸਵੇਰ ਦੀ ਆਪਾਂ ਦਸ ਵਜੇ ਦੀ ਵੀਡੀਓ ਬਣਾ ਰਹੇ ਆ। ਸਵੇਰੇ ਧਾਰਾਂ ਕੱਢੀਆਂ ਹੋਈਆਂ ਪ੍ਰੋਪਰ, ਕੋਈ ਦੋਸਤੋ ਦੁੱਧ ਰੋਕਣ ਵਾਲਾ ਕੰਮ ਨਹੀਂ।
ਕੱਢੀਆਂ ਹੋਈਆਂ। ਹਾਂਜੀ,
ਅੰਕਲ ਜੀ ਨੂੰ ਮਾੜਾ ਜਿਹਾ ਕਰਿਓ।
ਛੇ ਵਜੇ।
ਆਹ ਦੇਖੋ, ਤੁਹਾਨੂੰ ਮੈਂ ਲੇਵਾ ਦਿਖਾ ਦਿੰਦਾ।
ਹਾਂ,
ਬਾਕੀ ਮਾਲਕ ਇੰਨੀ ਸਹਿਤੀ ਲੈਂਦੇ ਆ ਵੀ ਤੇਰਾਂ ਕਿਲੋ ਸਾਡੇ ਘਰੋਂ ਅਗਲਾ ਦੁੱਧ ਚੋ ਕੇ ਫੇਰ ਲੈ ਜੇ।
ਚੋ ਕੇ ਲੈ ਜਾਈ ਦੋ ਡੰਗ ਤੱਕ। ਹਾਂਜੀ,
ਆਹ ਦੇਖ ਲਓ, ਕੋਈ ਦੁੱਧ ਰੋਕਣ ਵਾਲਾ ਕੰਮ ਨਹੀਂ ਤੇ ਕਰਮ ਵਾਲੀ ਨੂੰ ਹਵਾਨਾ ਬਹੁਤ ਜ਼ਿਆਦਾ ਸੋਹਣਾ।
ਬਹੁਤ ਸੀਲ ਹੈ ਜੀ, ਕੋਈ ਉਹ ਨਹੀਂ।
ਹਾਂ,
ਬਸ ਥੋੜਾ ਜਿਹਾ ਤਾਂ ਐਂ ਵੀ ਇਹ ਖੰ- ਡਰਦੀ ਸੋਥੋਂ ਐ ਵੀ ਡਾਕਟਰ ਕਰਕੇ ਆਪਦੀਆਂ ਕੱਟੀਆਂ ਪਾਲੀਆਂ ਹੋਈਆਂ ਝੋਟੀਆਂ ਸਾਡੇ ਦੋਨੇ।
ਉਹ ਤਾਂ ਨਹੀਂ ਨਹੀਂ ਜਮਾ ਕਰੂ।
ਹਾਂਜੀ, ਘਰ ਦੀਆਂ ਨਿੱਕੀਆਂ ਨਿੱਕੀਆਂ ਲੈਂਦੀਆਂ ਸੀ, ਆਪਦੀਆਂ ਪਾਲੀਆਂ ਹੋਈਆਂ ਜੀ।
ਠੀਕ ਆ, ਠੀਕ ਆ। ਹਾਂ ਠੀਕ ਆ।
ਹਾਂਜੀ
ਆ ਅੱਗੇ ਜਿਹੜੇ ਚੰਗਾ ਟੀਕਾ ਲਵਾਇਆ, ਬਾਦਲ ਬੁੱਲ ਦੀ ਕੱਟੀ ਆ ਗਈ ਹਨਾ।
ਹਾਂਜੀ, ਇਹ ਕੱਟੀ, ਹਾਂ ਜੀ, ਬਾਦਲ ਦੀ ਕੱਟੀ ਹੈ।
ਹਾਂ ਠੀਕ ਆ।
ਹਾਂਜੀ,
ਤੇ ਇਹਦਾ ਕੀ ਭਾਅ ਕਰਾਂਗੇ ਜੀ ਫਿਰ ਆਪਾਂ?
ਇਹਦਾ ਜੀ ਇੱਕ ਤੀਹ ਰੇਟ ਕਰਾਂਗੇ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ ਹਾਂਜੀ
ਠੀਕ ਆ ਜੀ, ਇੱਕ ਲੱਖ ਤੇ ਤੀਹ ਹਜ਼ਾਰ ਦੋਸਤੋ ਮੁੱਲ ਆ।
ਹਾਂਜੀ, ਦੋ ਡੰਗ ਜਮਾ।
ਤੇਰਾਂ ਲੀਟਰ ਦੁੱਧ ਆ, ਬੱਚਾ ਪਿੱਛੇ ਕੱਟੀ ਆ, ਪੱਚੀ ਦਿਨਾਂ ਦੀ ਸੂਈ ਆ ਹਨਾ।
ਹਾਂਜੀ, ਪੱਚੀ ਦਿਨਾਂ ਦੀ, ਹਾਂ, ਪੱਚੀ ਛੱਬੀ ਦਿਨਾਂ ਦੀ ਸੂਈ ਹੈ, ਦੋ ਡੰਗ ਚੋ ਕੇ ਲੈ ਜਾਵੇ ਸ਼ੱਕਰ ਵਾਲਾ ਵਧੀਆ।
ਠੀਕ ਆ। ਹਾਂ, ਨੰਬਰ ਆ ਜਿਹੜਾ ਸਕਰੀਨ ਦੇ ਹੇਠਾਂ ਦੋਸਤੋ ਚੱਲੀ ਜਾਂਦਾ, ਕਰ ਲਿਓ ਸੰਪਰਕ।
ਹਾਂਜੀ
ਫੋਨ ਨੰਬਰ ਹੇਠਾਂ ਬਾਈ ਜੀ ਚੱਲੀ ਜਾਂਦਾ।
ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਜੀ।
ਨੰਬਰ ਦੋ ਤੇ ਆਹ ਝੋਟੀ ਕਿੰਨਵਾਂ ਸੂਆ ਜੀ? ਇਹ ਵੀ ਦੂਜਾ ਸੂਆ ਸੂਈ ਹੋਈ ਆ।
ਹਾਂਜੀ, ਇਹਨੂੰ ਹੋ ਗਏ ਢਾਈ ਮਹੀਨੇ ਸੂਈ ਨੂੰ।
ਕਿੰਨੇ ਕੁ ਟਾਈਮ ਦੀ ਸੂਈ ਆ ਇਹ? ਢਾਈ ਮਹੀਨੇ। ਬੱਚਾ ਐਕਸਪਾਇਰ ਹੋ ਗਿਆ?
ਹਾਂ, ਬੱਚਾ ਐਕਸਪਾਇਰ ਹੋ ਗਿਆ ਜੀ।
ਬੱਚਾ ਦੋਸਤੋ ਇਹਦਾ ਐਕਸਪਾਇਰ ਹੋ ਗਿਆ। ਮਿਲਦੀ ਫਿਰ ਜੀ ਹੁਣ
ਇਹ ਬ- ਬੱਚਾ ਆੜ ਤੇ ਮਿਲਦੀ ਹੈ ਜੀ।
ਚਾੜਤੀ ਮਿਲਦੀ ਆ, ਵਧੀਆ ਲਾ ਲੈਂਦੀ ਆ।
ਹਾਂਜੀ, ਵਧੀਆ ਲਾਲ ਦੀ ਹੈ ਜੀ ਤੇ ਵਧੀਆ ਸੀਲ ਹੈ।
ਠੀਕ ਆ,
ਬਾਕੀ ਛੱਬੀ ਸਤਾਈ ਦਿਨ ਹੋ ਗਏ ਇਹਨੂੰ, ਸਤਾਈ ਦਿਨ ਹੋ ਗਏ ਜੋ, ਅਹ, ਕੀ ਟੀਕਾ ਭਰੇ ਨੂੰ।
ਵਧੀਆ।
ਠੀਕ ਆ, ਵੀ ਸਤਾਈ ਦਿਨ ਹੋ ਗਏ, ਦੁਬਾਰੇ ਗੱਭਣ ਵੀ ਕਰਾ ਰੱਖੀ ਆ, ਵੀ ਇੱਕੀ ਦਿਨਾਂ ਤੋਂ ਕੋਈ ਤਾਰਾਂ ਤੋਰਾਂ ਕਰੀਆਂ ਨਹੀਂ, ਵੀ ਹੋ ਸਕਦਾ ਗੱਭਣ ਹੀ ਰਹਿ ਜੇ ਹਨਾ।
ਹਾਂ, ਠੀਕ ਆ। ਕੋਈ ਦੁਬਾਰੇ ਹਾਂ ਕਰਾਤੀ। ਕੋਈ ਤਾਰਾਂ ਕੁਛ ਨਹੀਂ ਜੀ, ਹਾਂ। ਗੱਭਣ ਰਹਿ ਜੀ, ਹਾਂ ਜੀ।
ਠੀਕ ਆ। ਇਹ ਦੋਸਤੋ ਇੱਕ ਆਪਾਂ ਤੋਕੜ ਗੱਭਣ ਕਹਿ ਦਾਂਗੇ, ਢਾਈ ਕੁ ਮਹੀਨਿਆਂ ਦੀ ਸੂਈ ਆ, ਬੱਚਾ ਅੰਕਲ ਕਹਿੰਦੇ ਐਕਸਪਾਇਰ ਹੋ ਗਿਆ ਸੀ ਇਹਦਾ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੀ ਹੁਣ ਇਹਦੇ?
ਦੁੱਧ ਇਹਦੇ ਥੱਲੇ ਨੌਂ ਕਿਲੋ ਦੁੱਧ ਹੁਣ ਸਹੀ ਤਿਆਰ ਹੈ ਜੀ।
ਨੌਂ ਕਿਲੋ ਹੁਣ ਹੈ।
ਹਾਂਜੀ
ਠੀਕ ਆ ਦੋਸਤੋ, ਤੋਕੜ ਗੱਭਣ ਲੈ ਬਹੁਤ ਭਰਾ ਮੰਗਦੇ ਸੀ, ਨੌਂ ਕਿਲੋ ਦੁੱਧ ਆ।
ਹਾਂਜੀ।
ਤੇ ਗੱਭਣ ਕਿਹੜੇ ਟੀਕੇ ਤੋਂ ਪਤਾ ਜੀ ਇਹਦਾ ਫਿਰ?
ਇਹ ਜੀ ਉਹ ਮੈਂ ਖਨੀ ਭੁੱਲ ਗਿਆ ਨਹੀਂ, ਇੱਕ ਸੌ, ਹਾਂ ਇੱਕ ਸੌ ਨੌਂ ਖਨੀ ਹੈ ਆਏ ਜਾਂ ਪੰਜ ਸੌ ਸੱਤ ਹਜ਼ਾਰ, ਹਾਂ ਪੰਜ ਸੌ ਸੱਤ ਆਈ,
ਠੀਕ, ਪੰਜ ਸੌ ਸੱਤ। ਹਾਂ, ਇਹ ਬਾਈ ਨਾਭੇ ਵਾਲਾ ਹੱਥ ਬਾਈ ਦੱਸੀ ਜਾਂਦਾ ਸੀ ਪੰਜ ਸੌ ਸੱਤ ਤੋਂ ਹਨਾ।
ਪੰਜ ਸੌ ਸੱਤ, ਹਾਂ ਜੀ। ਉਹ ਵੀ ਟੀਕੇ ਸਾਡੇ ਕੋਲੇ ਪਏ ਆ।
ਠੀਕ ਆ, ਠੀਕ ਆ, ਕੋਲੇ ਪਏ ਆ ਕੋਈ ਕੋਈ ਵਾਰੀ।
ਹਾਂ ਜੀ, ਉਹ ਵੀ ਦਿਖਾ ਕੇ ਅਗਲੇ ਨੂੰ।
ਠੀਕ ਆ। ਤੇ ਇਹਦਾ ਕੀ ਭਾਅ ਕਰਾਂਗੇ ਜੀ ਆਪਾਂ?
ਹਾਂਜੀ। ਇਹਦਾ ਕਰਦੇ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਇੱਕ ਲੱਖ ਪੰਜ ਹਜ਼ਾਰ।
ਹਾਂਜੀ
ਠੀਕ ਆ, ਇੱਕ ਲੱਖ ਤੇ ਪੰਜ ਹਜ਼ਾਰ ਦੋਸਤੋ ਇਹਦਾ ਮੁੱਲ ਆ।
ਹਾਂਜੀ
ਤੀਜੇ ਸੂਏ ਵਾਸਤੇ ਗੱਭਣ ਆ, ਦੂਜਾ ਸੂਆ ਸੂਈ ਹੋਈ ਆ, ਦੋਨੇ ਡੰਗ ਮਿਲਦੀ ਆ ਵੀਰੇ, ਚਾਟ ਤੇ ਪਹਾੜੇ ਤੇ ਮਿਲਦੀ ਆ। ਸੱਤ ਅੱਠ ਕਿਲੋ ਕਿਹਾ ਸੀ?
ਹਾਂਜੀ। ਹਾਂ, ਨੌਂ ਕਿਲੋ ਦੁੱਧ ਤਿਆਰ ਹੈ।
ਨੌ ਨੌਂ ਕਿਲੋ ਦੋਸਤੋ ਦੁੱਧ ਆ, ਨੰਬਰ ਹੇਠਾਂ ਚੱਲੀ ਜਾਂਦਾ ਸ਼ੇਰਗੜ੍ਹ ਪਿੰਡ।
ਹਾਂਜੀ। ਜਮੇ ਦੋ ਡੰਗ ਭਾਵੇਂ ਚੋਕੇ ਲੈ ਜੇ ਘਰੋਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂ, ਜਮਾ ਏਡੀ ਸੀਲ ਹੈ। ਹਾਂਜੀ, ਇਹਦਾ ਥੋੜਾ ਜਿਹਾ ਉਪਰਾ ਕਰਦੀ ਹੈ ਵੀ ਐਂ ਵੀ ਖਣ ਡਾਕਟਰ ਆ ਗਿਆ ਤਾਂ ਕਰਕੇ, ਨਹੀਂ ਤਾਂ ਇਹਦਾ ਆਰਾਮ ਨਹੀਂ, ਕੋਈ ਚੱਕਰ ਨਹੀਂ, ਕੋਈ ਬੰਦਾ ਚੋਵੇ ਬੁੜੀ ਚੋਵੇ, ਕੋਈ ਇਹ ਵੀ ਚੱਕਰ ਨਹੀਂ।
ਹਾਂ, ਬਗਾਨੇ ਬੰਦੇ ਤੋਂ। ਠੀਕ ਆ।
ਮੈਂ ਮੈਂ ਚੋ ਲੈਂਦਾ, ਸਾਡੇ ਘਰ ਦੇ ਵੀ ਚੋ ਲੈਂਦੇ ਆ, ਕੋਈ ਇਹ ਚੱਕਰ ਨਹੀਂ ਵੀ ਇਹੋ ਸੀਲ ਆ, ਸਾਡੀਆਂ ਆਪਦੀਆਂ ਘਰ ਦੀਆਂ ਪਾਲੀਆਂ ਹੋਈਆਂ ਕੱਟੀਆਂ।
ਅੱਛਾ ਜੀ। ਹਾਂ ਹਾਂ,
ਇਹ ਨਹੀਂ ਵੀ ਆਪਾਂ ਮੁੱਲ ਹੈ, ਕੋਈ ਉਹ ਨਹੀਂ, ਕੋਈ ਛੋਟਾ ਜਿਹਾ ਜੁਗਾੜ ਆਪਣਾ, ਕੋਈ ਆ ਬਾਹਲਾ ਵੱਡਾ ਨਹੀਂ, ਕੋਈ ਬਸ ਸਾਰੀਆਂ ਗਾਈਆਂ ਹੈ।
ਠੀਕ ਆ ਬਈ, ਠੀਕ ਆ। ਹਾਂ ਹਾਂ, ਸਮਝ ਗਿਆ, ਇੱਧਰ ਆਪਾਂ ਗਾਂਗਾਂ।
ਹਾਂ ਵੀ ਗਾਈਆਂ ਵੀ ਤਕਰੀਬਨ ਗਾਈਆਂ ਇਹ ਕਰਨ ਦਾ ਹੈਗਾ ਵੀ ਸਾਰਾ ਡੈਰੀ ਦਾ, ਹਾਂ ਵੀ ਥੋੜਾ ਫਾਰਮ ਅੱਗੇ ਵਧਾਉਣਾ ਹੈ।
ਠੀਕ ਆ ਜੀ, ਵੀ ਆਪਾਂ ਹੁਣ ਗਾਂਗਾਂ ਤੇ ਹੀ ਵੱਧ ਉਹ ਕਰਾਂਗੇ, ਵੀ ਥੋੜਾ ਜਿਹਾ ਇਹ ਮਿਕਸ ਜਿਹਾ ਲੋਟ ਨਹੀਂ ਆਉਂਦਾ ਹਨਾ।
ਹਾਂ, ਮਿਕਸੀ ਲੋਟ ਨਹੀਂ ਆਉਂਦਾ।
ਠੀਕ ਆ ਜੀ, ਠੀਕ ਆ।
ਹਾਂਜੀ,
ਦੋ ਦੋਸਤੋ ਤੁਹਾਨੂੰ ਨਗ ਦਿਖਾਤੇ, ਮੁੱਲ ਵੀਡੀਓ ਦੇ ਵਿੱਚ ਕਰਵਾਤਾ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਉਣਗਾ ਕਰ ਲਿਓ ਸੰਪਰਕ। ਜੇ ਕਿਸੇ ਵੀ ਭਰਾ ਨੇ ਵੀਰੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਵੀਡੀਓ ਕਰਾਉਣੀ ਆ, ਮੇਰਾ ਨੰਬਰ ਨੋਟ ਕਰ ਲਓ ਪਚੱਤਰ ਦੋ ਸੌ ਨੱਬੇ ਜ਼ੀਰੋ ਜ਼ੀਰੋ ਛੇ ਸੌ ਇਕੱਤੀ। ਬਾਕੀ ਦੋਸਤੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ।